ਲਓ ਜੀ, ਅੱਜ ਆਪਾਂ ਬੰਤ ਨੂੰ ਦਿਖਾਉਂਦੇ ਹਾਂ, ਬੰਤ ਵਿਹਲੇ ਟਾਈਮ 'ਚ ਕੀ ਕਰਤੂਤਾਂ ਕਰਦਾ। ਦੇਖੋ, ਆਲੇ ਦੁਆਲੇ ਇੰਨਾ ਸੋਹਣਾ ਸੋਹਣਾ ਤੇ ਬੰਤ ਦੇਖ ਲਓ ਕਿੱਥੇ ਬੈਠਾ।
ਇਹਨੂੰ ਰੂੜੀ ਪਸੰਦ ਹੈ।
ਇਹਨੂੰ ਰੂੜੀ ਬਹੁਤ ਪਸੰਦ ਆ।
ਫੇਰ ਕੀ ਹੋ ਗਿਆ? ਜਗ੍ਹਾ ਤਾਂ ਸਾਰੀ ਸਾਫ਼ ਨੇ, ਜਿੱਥੇ ਮਰਜ਼ੀ ਬੈਠ।
ਇਹ ਰੂੜੀ ਦਾ ਫੈਨ ਹੈ।
ਹਾਂ।
ਬੰਤ ਭਾਈ, ਐਨੀ
ਉਹ ਰੂੜੀ ਦਾ ਨਹੀਂ, ਇੱਕ ਰੂੜੀ ਇੰਸਟਾ ਤੇ ਵੀ ਹੈ।
ਕਿਹੜੀ?
ਰੂੜੀ ਇੰਸਟਾ ਤੇ ਵੀ ਇੱਕ।
ਕਿਹੜੀ ਰੂੜੀ ਆ?
ਆਹੋ, ਹੈਗੀ ਇੱਕ।
ਹੈ?
ਨਹੀਂ, ਇੱਕ ਉਹ ਵੀ ਉੱਗੇ ਹੋਏ ਨੇ।
ਕਿਹੜੀ ਰੂੜੀ ਦੀ ਗੱਲ?
ਉਹ ਤਾਂ ਛਤਰੀਆਂ ਨੇ।
ਕਹਾਂ?
ਪੰਜਾਬੀ ਚ ਉਹਨਾਂ ਨੂੰ ਠੇਠ ਪੰਜਾਬੀ ਚ ਕੀ ਕਹਿੰਦੇ ਨੇ?
ਲੈ ਲੈ ਵੀ ਆਉਣ ਵਾਲਾ।
ਉਹਨਾਂ ਨੂੰ ਉਹ ਕਹਿੰਦੇ ਨੇ ਆਪਣਾ ਜੀ ਦਾਲ ਨਹੀਂ ਬਣਦੀ ਹੁੰਦੀ।
ਨਹੀਂ ਨਹੀਂ ਨਹੀਂ, ਉਹ ਤਾਂ ਖੁੰਬਾਂ ਹੁੰਦੀਆਂ ਨੇ, ਇਹ ਤਾਂ ਕੁਝ ਹੋਰ ਨੇ।
ਖੁੰਬਾ ਛਤਰੀਆਂ ਕਹਿੰਦੇ ਨੇ ਇਹਨਾਂ ਨੂੰ।
ਤੂੰ ਜਮਾਈ ਹੁਣ ਸਿਰਾ ਲਾਉਣਾ। ਰਹਿਣ ਦੇ।
ਕੀ ਕਹਿੰਦੇ ਨੇ?
ਛਤਰੀਆਂ।
ਅੱਛਾ, ਚਲੋ।
ਹਾਂ, ਚਲੋ।
ਚਲੋ umbrella plant.
Umbrella plant ਚੱਲ।
Umbrella plant.
ਚੱਲ ਆ ਜਾ।
ਐਕਸ਼ਨ।
ਘੱਟ ਹੀ ਬਹੁਤ ਪੈ ਗਿਆ ਇੱਥੇ। ਰੁਪਈਏ ਤਾਂ 50 ਬਚੇ ਨੇ ਸਾਰੇ, ਅਜੇ ਫੀਡ ਲਿਆਉਣ ਵਾਲਾ ਪਿਆ। ਬੇੜਾ ਪੈ ਗਿਆ।
ਬੰਤ, ਮੈਂ ਤੂੰ ਅੱਜ ਵੀ ਰੋਈ ਜਾਨਾ। ਹਾਏ ਪਰਸ, ਮੈਨੂੰ ਲੱਗਦਾ ਖਾਸੀ ਕਮਾਈ ਹੋ ਗਈ ਮੁਰਗੀ ਫਾਰਮ ਚੋਂ।
ਆਹੋ, ਹੋ ਗਿਆ, ਥੈਲੇ ਭਰ ਲੈ ਪੈਸਿਆਂ ਦੇ ਮੈਂ, ਬੇੜਾ ਤਾਂ ਬਹਿ ਗਿਆ ਕਿਸੇ ਦਾ।
ਆ ਦੇਖ ਕਿੱਡਾ ਝੋਲਾ ਭਰੀ ਬੈਠਾ ਪੈਸਿਆਂ ਦਾ।
ਆਹੋ, ਭਰੀ ਬੈਠਾ, ਮੈਨੂੰ ਪੁੱਛ ਕੇ ਦੇਖ ਲੈ।
ਪਾ ਲਿਆ ਮੁਰਗੀ ਫਾਰਮ।
ਵਗ ਜਾ, ਮੇਰੇ ਦਿਮਾਗ ਨਾ ਖਾਇਆ।
ਲੈ ਹੈ,
ਪਾਇਆ ਤੀ ਕਿਸੇ ਦਾ, ਬੇੜਾ ਬਹਿ ਗਿਆ ਬੇੜੀ ਬੈਠੀ ਵਾਲੇ ਦਾ।
ਹੁਣ ਤੇਰੇ ਮੁਰਗੀ ਫਾਰਮ ਨੂੰ ਕੀ ਹੋ ਗਿਆ?
ਮੁਰਗੀਆਂ ਲੈ ਜਾਂਦਾ ਕੋਈ ਚੱਕ ਕੇ। ਗੋਗੜਾ ਵਰਗੀਆਂ ਮੁਰਗੀਆਂ ਤੀ, ਇੰਨਾ ਇੰਨਾ ਫੀਡ ਪਾਉਣਾ ਮੈਂ, 5-5 ਕਿਲੋ ਦੀ ਇੱਕ ਮੁਰਗੀ ਤੀ, ਬੇੜਾ ਬਹਿ ਗਿਆ ਕਿਸੇ ਦਾ, ਚੱਕ ਕੇ ਲੈ ਜਾਂਦਾ ਤੀਏ ਦਿਨ।
ਹੈਂ? ਮੈਨੂੰ
ਪੰਜ ਤਿੰਨ ਮੁਰਗੀਆਂ ਰਹਿ ਗਈਆਂ ਤੀ, ਦੋ ਤੋਂ ਰਾਤ ਮੁੰਡੇ ਆ ਗਏ, ਉਹ ਬਣਾ ਕੇ ਖਾ ਗਏ, ਕਰੇਗੀ ਉਹ ਜੀਡੀ ਲਾਉਂਦੀ ਕੱਲੀ ਹੁਣ।
ਨਾ
ਮੈਂ ਸੋਚਿਆ, ਮੈਂ ਕਿਹਾ ਚੱਲ।
ਮੈਨੂੰ ਐਂ ਦੱਸ, ਕਿੰਨੀਆਂ ਕੁ ਮੁਰਗੀਆਂ ਪਾਈਆਂ ਤੂੰ?
ਹੈਗੀ ਤੀ ਮੁਰਗੀ, 250 ਮੁਰਗੀ ਤੀ।
250 ਮੁਰਗੀ?
ਹਾਂ।
ਫਿਰ ਸਿੱਧਾ 250 ਤਾਂ ਅੰਡਾ ਲਾ ਲੈ।
ਆਂਡੇ ਵੀ ਲੈ ਜਾਂਦੇ ਨੇ ਚੱਕ ਕੇ ਲੋਕ ਬੇੜੀ ਬੈਠੀ ਵਾਲੇ, ਇੱਕ ਅੰਡਾ ਨਹੀਂ ਵੇਚਿਆ ਮੈਂ। ਇੱਕ ਦਿਨ ਦੋ ਆਂਡੇ ਬਚੇ ਤੀ, ਨੇਮ ਦਬਾ ਲੈ। ਦੋ ਜਵਾਕ ਜੱਗੋ ਖੱਟੇ ਨੇ, ਮੈਂ ਆਪਦੇ ਦੋ ਅੰਡਿਆਂ ਦਾ ਆਮਲੇਟ ਬਣਾ ਕੇ ਖਾਦਾ, ਨਹੀਂ ਮੈਂ ਅੰਡਾ ਮੂੰਹ ਤੇ ਧਰ ਕੇ ਨਹੀਂ ਦੇਖਿਆ।
ਹੈਂ? ਇਹੋ ਜਿਹਾ ਕਿਹੜਾ ਤੇਰੀਆਂ ਮੁਰਗੀਆਂ ਚੱਕਦਾ?
ਹੈਗਾ ਕੋਈ ਵਿੱਚ ਹੀ ਬੇੜਾ ਬਹਿੰਦਾ ਅਨਗਮਾਂਡ ਤੋਂ ਕਿਸੇ ਦਾ। ਆਪਾਂ ਤਾਂ ਇਹ ਕਹਿੰਦੇ ਹਾਂ, ਪਰਮਾਤਮਾ ਮਰਦੇ ਪਰ ਜਿਹੜਾ ਆਪਣੇ ਨਾਲ ਕਰਦਾ।
ਬੰਤ, ਬੰਤ, ਮੈਂ ਉਹ ਮੈਨੂੰ ਲੱਗਦਾ ਮੈਨੂੰ ਤਾਂ ਤਰਸ ਆਉਣ ਲੱਗ ਗਿਆ ਤੇਰੇ ਤੇ। ਤੇਰਾ ਤਾਂ ਸਾਰਾ ਪਿੰਡ ਬੈਰੀ ਬਣਿਆ ਹੋਇਆ ਹਨਾ।
ਬੈਰੀ ਤਾਂ ਮੈਨੂੰ ਪਤਾ ਕਿਹੜਾ ਮੇਰਾ, ਜਦਾਂ ਮੇਰੀ ਜੜ ਥੱਲੇ ਆ ਗਿਆ ਛੱਡਦਾ ਨਹੀਂ ਮੈਂ।
ਤੇਰਾ ਕੰਮ ਨਹੀਂ ਚੱਲਣ ਦਿੰਦੇ।
ਹਾਂ,
ਦੇਖ ਬਾਈ, ਮੈਂ ਤੈਨੂੰ ਸਲਾਹ ਤਾਂ ਦੇ ਕੇ ਗਈ ਸੀ ਵੀ ਤੇਰੀਆਂ ਮੁਰਗੀਆਂ ਜਾਂ ਤਾਂ ਮਰ ਜਾਣਗੀਆਂ ਜਾਂ ਤੇਰਾ ਚੱਲਦਾ ਨਹੀਂ ਪੋਲਟਰੀ ਫਾਰਮ ਜਾਂ ਜਿਹੜਾ ਕਹਿੰਦੇ ਆ ਇਹ, ਪਰ ਤੂੰ ਮੰਨੀ ਨਹੀਂ ਹੈਗੀ ਹਨਾ।
ਮਲੰਗੜੇ ਨੇ ਲੋਕ, ਵਿੱਚ ਸਵਾਦ ਲੈਂਦੇ ਨੇ ਗੱਲਾਂ ਦਾ।
ਲੋਕ ਤਾਂ ਬਾਹਲੇ ਹਰਾਮੀ ਨੇ।
ਹਾਂ, ਕੁੱਤੇ ਨੇ ਲੋਕ।
ਜਾਨ ਹੈ ਨਹੀਂ, ਜਾਨ ਪ੍ਰਾਣ ਮਰੇ ਪਏ ਨੇ, ਉਹ ਮੁਰਗੇ ਖਾਂਦੇ ਨੇ।
ਖਬਰ।
ਐ ਗਰੀਬ ਦੇ ਮੁਰਗੇ ਚੋਰੀਆਂ ਚੱਕ ਚੱਕ ਕੇ ਨਹੀਂ ਤੁਹਾਡੇ ਤੇ ਜਾਨ ਪੈਂਦੀ, ਐ ਨਹੀਂ ਤੁਹਾਡੇ ਬੱਬਰ ਭਰਦੇ। ਦੱਸੇ ਨੌਹਾਂ ਦੀ ਕਿਰਤ ਕਰਕੇ ਫੇਰ ਬੱਬਰ ਭਰੂ ਤੁਹਾਡਾ।
ਉਹ ਤਾਂ ਗੱਲ ਠੀਕ ਆ ਬੰਤ, ਤੈਨੂੰ ਮਾੜੀ ਮੋਟੀ ਸੂਹ ਹੈਗੀ ਆ ਵੀ ਕਿਹੜਾ ਤੇਰੀ ਮੁਰਗੀਆਂ ਚੱਕ ਕੇ ਲੈ ਜਾਂਦਾ?
ਹਾਂ। ਬੇੜਾ ਬਹਿੰਦਾ, ਮੈਨੂੰ ਪਤਾ ਬੰਦਾ, ਮੈਨੂੰ ਅੜ ਜਾਣ ਦੇ ਜਿੱਦੇ ਅੜ ਗਿਆ।
ਫਿਰ ਫੜ ਲੈ ਕੰਜਰ ਨੂੰ ਜਾ ਕੇ।
ਹਾਂ, ਪਤਾ ਤਾਂ ਹੈ ਤੇਰੇ ਪੈੜਾਂ ਦਿਖਾ ਮੈਨੂੰ, ਚੱਪਲਾਂ ਦਿਖਾਈ।
ਮੇਰੀਆਂ ਪੈੜਾਂ?
ਚੱਪਲ ਕੱਢ, ਚੱਪਲ ਕੱਢ, ਇਹਨੂੰ ਪੁੱਠੀ ਕਰ ਚੱਪਲ ਨੂੰ।
ਮੇਰੀ ਚੱਪਲਾਂ ਨੂੰ ਕੀ ਹੋਇਆ? ਲੈ ਦੇਖ ਲੈ।
ਚੱਪਲਾਂ ਬਦਲ ਕੇ ਆਈਆਂ ਤੂੰ, ਉੱਥੇ ਪੈੜਾਂ ਦੇਖਦਾ ਮੈਂ ਰੋਜ਼ ਫਾਰਮ।
ਤੇਰੇ ਕਹਿਣ ਦਾ ਕੀ ਮਤਲਬ ਆ?
ਹਾਂ।
ਹੈ, ਮੈਨੂੰ ਤਾਂ ਤੇਰੇ ਫਾਰਮ ਦਾ ਨਹੀਂ ਪਤਾ ਕਿੱਥੇ ਆ।
ਪਤਾ ਲੈ ਲੈ, ਤੈਨੂੰ ਕਿਉਂ ਨਹੀਂ ਪਤਾ? ਸਾਰਾ ਸਾਰੇ ਕਿਤੇ ਤਾਂ ਭੌਂਕਦੀ ਫਿਰਦੀ ਤੂੰ, ਟਿਕਦੀ ਆ।
ਤੂੰ ਮੇਰੇ ਤੇ ਨਾ ਐਵੇਂ ਸ਼ੱਕ ਜਾਣਾ ਕਰੀ ਜਾਇਆ ਕਰ।
ਹਾਂ, ਉਹ ਫਿਰਦੀ ਹੁੰਦੀ ਆ ਪਿੰਡ ਦੀ ਪਰਲੀ ਫਿਰਨੀ ਤੇ।
ਫਿਰ ਤੇਰੀ ਲੱਤਾਂ ਨਾਲ ਫਿਰਦੀ ਆ।
ਹਾਂ, ਫਿਰਦੀਆਂ ਟਿਕਦੀਆਂ ਤੂੰ, ਤੈਨੂੰ ਸਾਰਾ ਪਤਾ ਵੀ ਕਿੱਥੇ ਕੀ ਹੈ, ਕਿੱਥੇ ਕੀ ਹੈ।
ਮੈਨੂੰ ਮੇਰਾ ਟੱਬਰ ਨਹੀਂ ਰੋਕਦਾ, ਤੂੰ ਕੌਣ ਆ ਮੈਨੂੰ ਕਹਿਣ ਵਾਲਾ?
ਹਾਂ, ਰੋਕਣ ਵਾਲਾ ਕੋਈ ਨਹੀਂ। ਜਿੱਦਾਂ ਫਸ ਗਈ ਮੁਰਗੀ ਚੱਕਦੀ, ਤੈਨੂੰ ਇੰਨੀ ਗੱਲ ਦੱਸਤੀ, ਵੱਢ ਕੇ ਫਾਰਮ 'ਚ ਹੀ ਦੱਬੂ ਮੈਂ। ਮੈਂ ਵੀ ਅੱਕਿਆ ਪਿਆ ਹੁਣ, ਮੈਂ ਦੁਖੀ ਅੱਡੇ ਨੂੰ ਨਹੀਂ ਛੇੜਦੇ ਉਹਦੇ, ਮੈਂ ਬਹੁਤ ਦੁਖੀ ਆ।
ਮੈਂ ਕਦੋਂ ਚੱਕੀ ਆ ਤੇਰੀ ਮੁਰਗੀ? ਹੈਂ, ਹੱਦ ਹੋ ਗਈ। ਦੋ ਲੱਡੂ ਤਾਂ ਕੀ ਖਿਲਾਣੇ ਆ ਮੁਰਗੀ ਫਾਰਮ ਖੋਲੇ ਦੇ, ਉਲਟਾ ਮੇਰੇ ਸਿਰ ਇਲਜ਼ਾਮ ਲਾਤਾ।
ਮੇਰੇ ਤਾਂ ਮੁਰਗਾ ਖਾ ਗਿਆ, ਤੈਨੂੰ ਲੱਡੀਆਂ ਦੀ ਹੋ ਰਹੀ ਆ ਬੇੜੀ ਬੈਠੀ ਵਾਲੀ ਕਾਲੀ ਮੂੰਹ ਵਾਲੀ ਵਗ ਜਾ ਰੋ। ਤੇਰੀ ਤਾਂ ਊਂ ਕਾਲੀ ਜੀਭ ਆ, ਕਿੰਨੇ ਕੰਮ ਸਟਾਰਟ ਕਰੇ ਮੈਂ, ਸਾਰੇ ਕੰਮ ਫੇਲ ਕਰਾਤੇ ਤੇਰੀ ਕਾਲੀ ਜੀਭ ਨੇ।
ਕਿੰਨੇ ਖਾਏ? ਨਾ ਕਿੰਨੇ ਖਾਈ ਆ ਤੇਰੀ ਮੁਰਗੀ?
ਹਾਂ, ਛਾਪ ਛਾਪ ਕਹੇ।
ਸਾਫ਼ ਸਾਫ਼ ਕਹਿ, ਜੇ ਤੇਰੀਆਂ ਖਾਖਾਂ ਨਾ ਪਾੜ ਦੂੰ। ਮੂੰਹ ਤੇ ਨਾ ਲਾ ਮੇਰਾ।
ਹਾਂ, ਉਦੋਂ ਕਹਿ ਮੈਂ ਆਟੋ ਪਾਇਆ, ਉਦੋਂ ਤਾਂ ਕਹਿ ਕਹਿੰਦੀ ਤੇਰਾ ਆਟੋ ਜੇ ਪਲਟ ਗਿਆ, ਤੇਰਾ ਬੇੜਾ ਬੈਠ ਗਿਆ, ਉਹਦੀ ਪਲਟ ਗਿਆ, ਦੋ ਸਵਾਰੀਆਂ ਮਰੀਆਂ, 6 ਲੱਖ ਰੁਪਇਆ ਦਿੱਤਾ ਮੈਂ ਸਵਾਰੀਆਂ ਨੂੰ।
ਫਿਰ ਉਹ ਤਾਂ ਤੇਰਾ ਪਲਟਣਾ ਹੀ ਸੀ, ਮੈਂ ਤਾਂ ਤੈਨੂੰ ਪਹਿਲਾਂ ਦੱਸਤਾ।
ਹਾਂ, ਪਲਟ ਨਾਲੇ ਮੇਰਾ ਆਟੋ ਪਲਟਿਆ। ਪੁੱਤਾਂ ਵਾਂਗੂ ਰੱਖਿਆ ਹੋਇਆ ਸੀ ਆਟੋ, ਪੁੱਤਾਂ ਵਾਂਗੂ ਮੁਰਗੀਆਂ ਪਾਲੀਆਂ ਵਾ, ਬੇੜਾ ਬਹਿ ਜੇ ਕਿਸੇ ਦਾ। ਪਤਾ ਤਾਂ ਹੈਗਾ ਜਿਹੜਾ ਲਾਲ ਪੀਲੇ ਸੂਟ ਪਾ ਕੇ ਘੁੰਮਦਾ ਮਰੂ। ਪਤਾ ਕਹਿਣੇ ਆ ਤੈਨੂੰ ਕਿਹਾ ਮੈਂ।
ਬੇ ਮੈਨੂੰ ਨਾ ਕਹਿ ਦੀ। ਫੇਰ ਆ ਪੀਲਾ ਸੂਟ ਤਾਂ ਮੈਂ ਹੀ ਪਾਈ ਫਿਰਦੀ ਆ।
ਹਾਂ, ਹੋਰ ਕੀ ਹੈ ਜੀ ਉਰੇ ਕਿਸੇ ਦੇ? ਫਿਰ ਤੇ ਐਂ ਸਮਝਣਾ, ਐਂ ਸਮਝ ਲੈ ਫਿਰ, ਜਾ ਕਹਿਤਾ ਤੈਨੂੰ ਕਹਿਤਾ ਫਿਰ।
ਉਹੀ ਲੰਦਾ ਮੇਰੇ ਤੇ ਦੰਦਾ ਧਰ ਰੱਖਿਆ। ਜੇ ਕੋਈ
ਹਾਂ, ਦੰਦਾ ਤਾਂ ਤੇਰਾ ਹੱਕ ਕੀ ਆ ਉਰੇ ਆਉਣ ਦਾ? ਤੂੰ ਸਵਾਦ ਲੈਣੀ ਆ ਗੱਲਾਂ ਦੇ ਤਾਂ ਪੁੱਛਦੀ ਆ ਤੂੰ ਜਾਣ ਜਾਣ।
ਤੂੰ ਮੈਨੂੰ ਕਿਵੇਂ ਰੋਕ ਲੇਗਾ ਆਉਣ ਤੋਂ?
ਹਾਂ, ਫਿਰ ਤੇਰਾ ਕੀ ਹੱਕ ਆ ਉਰੇ ਆਉਣ ਦਾ ਸਾਡੇ ਘਰੇ?
ਮਾੜੀ ਮੋਟੀ ਕੋਈ ਤੇਰੀ ਸੂਬੂ ਖਬਰ ਲੈਣ ਆਂਦਾ ਨਹੀਂ ਤਾਂ ਤੈਨੂੰ ਮਰੇ ਨੂੰ ਕੋਈ ਪੁੱਛੇ।
ਹਾਂ, ਮਰੇ ਨੂੰ ਨਾ ਪੁੱਛੇ। ਕਦੇ ਪੁੱਛਿਆ ਤਾਂ ਵੀ ਭਾਈ ਕੁਝ ਖਾ ਪੀ ਲੈ, ਤਾਂ ਕਦੇ ਪਤਾ ਲੈ ਵੀ ਦਵਾਈ ਬੂਟੀ ਦੀ ਲੋੜ ਆ ਕਿ ਸਵਾਦ ਲੈਣੀ ਆ, ਕਿ ਲੱਡੂ ਖਵਾ ਦੋ।
ਤੇਰੇ ਇੰਨੀਆਂ ਮੁਰਗੀਆਂ ਪਾਈਆਂ, ਇੱਕ ਮੁਰਗੀ ਤੂੰ ਬਣਾ ਕੇ ਖਾ ਲਿਆ ਕਰ।
ਹਾਂ, ਬਣਾ ਕੇ ਖਾ ਲਾ, ਮੈਂ ਤਾਂ ਖਾਂਦਾ ਨਹੀਂ, ਮੈਂ ਤਾਂ ਛੱਤ ਸੇ ਜਾਣਾ। ਆਪਾਂ ਤਾਂ ਕੋਈ ਨਹੀਂ ਖਾਂਦੇ ਮੁਰਗੀ।
ਫੁੱਟੇ ਮੂੰਹ ਤੇਰਾ।
ਬੇੜਾ ਬਹਿ ਗਿਆ ਇਹ ਜਾਂਦਾ। ਪਤਾ ਕਹਿਣਾ ਇਹ ਪਰਮਾਤਮਾ ਮਰਦੇ ਪਰਾਂ ਜਿਹੜਾ ਆਪਣੇ ਨਾਲ ਐਂ ਜਿਹਾ ਕਰਦਾ ਹੈ। ਥਾਂ ਤੇ ਰਹਿ ਜਾ, ਮੰਜੇ ਤੇ ਹੀ ਰਹਿ ਜਾ ਬੈਠਿਆ।
ਮੈਂ ਕਹਿੰਨੀ ਆ ਆਪ ਦੀ ਮੁਰਗੀਆਂ ਤੇ ਨਾ ਸਿਕਿਉਰਿਟੀ ਰੱਖ ਲੈ, ਇੱਕ ਬੰਦਾ ਰੱਖ ਲੈ। ਜਿੱਥੇ ਇੰਨਾ ਮੁਰਗੀ ਫਾਰਮ ਪਾਇਆ, ਉਹ ਤੈਨੂੰ ਦੱਸ ਦੂਗਾ ਕਿਹੜਾ ਤੇਰੀ ਮੁਰਗੀਆਂ ਚੱਕਦਾ।
ਹਾਂ, ਆਹ ਸਿਕਿਉਰਿਟੀ ਰੱਖੀ ਹੋ ਭੈਣ, ਸਿਕਿਉਰਿਟੀ ਹੁਣ ਮੁਰਗੀ ਟੱਕ ਕਰੇਗੀ, ਹੁਣ ਕੀ ਰੱਖਾਂ ਮੈਂ ਸਿਕਿਉਰਿਟੀ? ਬਸ ਵੀ
ਜੱਸੀ, ਸੌਰੀ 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 ਸੌਰੀ।
ਹਾਂ, ਮਤਲਬ ਮੇਰੀਆਂ ਲੱਤਾਂ ਨਹੀਂ ਹੈਗੀਆਂ? ਮੇਰੀਆਂ ਫੜੀ ਫੜੀ ਬੰਤੇ ਨੂੰ, ਮੇਰੀਆਂ ਲੱਤਾਂ ਨਹੀਂ ਹੈਗੀਆਂ।
ਕਹਿੰਦਾ ਮੁਰਗੀ ਦਾ
ਕਦੀ ਸਿਕਿਉਰਿਟੀ ਰੱਖ ਲਾ ਮੁਰਗੀ, ਫਿਰ ਕੀ ਹੋ ਗਿਆ?
ਕਹਿੰਦਾ ਮੈਂ ਸਰਸੇ ਜਾਣਾ ਯਾਰ।
ਤੜਕਾ ਤੜਕਾ ਲਾਉਣ ਵਾਲੇ ਨਹੀਂ ਦੱਸ
ਕੱਟਣਾ ਪਊਗਾ।
ਨਹੀਂ
ਸਕਦੇ।
ਨਹੀਂ, ਡਾਇਰੈਕਟ ਨਹੀਂ ਕਹਿੰਦੇ ਉਹ ਲੈ।
ਆਹ ਦੇਖ ਲਓ ਜੀ, ਹੁਣ ਇਹਨਾਂ ਦੇ ਪੈਣਗੀਆਂ। ਇਹ ਹੁਣ ਸ਼ਾਰਟ ਚੱਲਦੇ ਦੇ ਵਿੱਚ ਹੱਸੇ ਨੇ।
ਇਹ ਸੌਰੀ, ਪਹਿਲੇ ਪਹਿਲੇ ਇੱਕ ਵਾਰੀ ਹੱਸੇ, ਅੱਜ ਤਾਂ।
ਕਿਹਦਾ
ਅੱਜ ਤਾਂ ਸਿਰਫ ਇੱਕ ਵਾਰੀ ਹੱਸੇ ਆ। ਇੱਕ ਇੱਕ ਗਲਤੀ ਤਾਂ ਕੋਈ ਵੀ ਮਾਫ ਕਰ ਦਿੰਦਾ।
ਤੇ ਪਹਿਲਾਂ ਵੀ ਤਾਂ ਹੱਸਦੀ ਸੀ।
ਇਹਦਾ ਹੈ ਹੀ ਮੈਂਟਲ ਆ, ਮੈਂ ਤਾਂ ਦੇਖ ਲਈ। ਉਹ ਮਾਰੂ ਜੁੱਤੀ ਇਹਦੇ ਛੱਤ 'ਚ।
ਦੇਖ ਲਈ ਨਾ, ਕਰੈਕਟ ਹੈ ਨਾ ਇਹ।
ਬੰਤ, ਤੂੰ ਵੀ ਇਹਦੇ ਨਾਲ ਰਲ ਗਿਆ।
ਤੂੰ ਵੀ ਬਣਾ ਲੈ ਫਿਰ ਵੀਡੀਓ।
ਹਾਂ, ਫਿਰ ਤੂੰ ਕਿਉਂ ਸੀ ਆ?
ਹਾਏ, ਲੈ ਫੜ, ਬਣਾ ਦੇ।
ਮੈਂ ਨਹੀਂ ਬਣਾਉਂਦੀ।
ਚੱਲ
ਹਾਏ, ਦੇਖੀ ਮੇਰਾ ਸਾਰਾ ਸੂਟ
ਨਾ, ਮੈਂ ਨਹੀਂ।
ਕੋਈ ਨਾ, ਬਣਾ ਦੇ ਜੱਚੀ ਜੱਚੀ, ਹੈਲੋ, ਬਣਾ ਦੇ।
ਖਰਾਬ ਹੋ ਗਿਆ। ਬਣਾ ਦੇ ਜੱਸੀ।
ਇਹ ਸ਼ਰਾਰਤਾਂ ਕਰਦੀ ਐ।
ਭੈਣ ਬਣ ਕੇ ਬਣਾ ਦੇ ਇਹਨਾਂ ਕਾ।
ਮੇਰੇ ਬੈਠੀ ਦੀਆਂ ਲੱਤਾਂ ਥੱਕ ਗਈਆਂ।
ਚੱਲ ਕੋਈ ਨਾ,
ਕੁੱਟ ਦਾਂਗੇ।
ਪਾਣੀ ਦਾ ਗਲਾਸ ਪੁੱਛਦੇ ਨਹੀਂ, ਘੁੱਟ ਦਾਂਗੇ।
ਇਹ ਤਾਂ ਮੈਂਟਲ। ਹਾਂ,
ਆਹ ਦੇਖ ਲਓ ਜੀ,
ਗਲਾ ਘੁੱਟ ਦਿੰਦੇ ਆ।
ਹਾਏ,
ਇਹ ਬਹੁਤ ਕਮੀਨੀ ਹੈ। ਗੱਲ ਗੱਲ ਤੇ ਦੰਦ ਕੱਢਣ ਲੱਗ ਜਾਂਦੀ ਹੈ ਤੇ ਜਦੋਂ ਤਾਂ ਹਾਸੇ ਵਾਲੀ ਗੱਲ ਹੁੰਦੀ ਉਦੋਂ ਇਹ ਰੋਂਦੀ ਹੈ।
ਹਾਂ, ਸਹੀ ਗੱਲ ਹੈ।
ਜਿਆਦੀ ਗੱਲ ਹੈ ਆ ਬੰਤ ਨੂੰ ਪੁੱਛ ਲਓ।
ਨਾ, ਇਹ ਗੱਲ ਸਹੀ ਹੈ ਭਾਈ, ਇਹ ਜੱਛੀ ਦੀ ਕੁੜੀ ਦੀ ਗੱਲ ਸਹੀ ਹੈ। ਇਹ ਮੈਂਟਲ ਦਿਮਾਗ ਹੈ ਇਹਦੀ, ਤਨੌਲਿਓਂ ਦਵਾਈ ਚੱਲਦੀ ਹੈ ਦਿਮਾਗ 'ਚ।
ਇਹ ਹੱਸਣ ਵਾਲੀ ਗੱਲ ਤੇ ਰੋਂਦੀ ਹੈ ਨਾ।
ਕੀ ਕਰਾਂ ਜੀ, ਦਵਾਈ ਮੁੱਕੀ ਪਈ ਆ ਧਨੌਲੇ ਦੀ, ਕੀ ਕਰਾਂ, ਦਵਾਨ ਨਹੀਂ ਗਿਆ ਮੈਨੂੰ ਕੋਈ।
ਰੋਂਦੀ ਹੈ ਤਾਂ ਮੈਂਟਲ।
ਹੁਣ ਮੈਂ ਰੋਣਾ।
ਤੇਰੇ ਜੋਗੇ ਪੈਸੇ ਨੇ ਸਾਡੇ ਕੋਲੇ।
ਹਾਂ, 5000 ਚੜੇ ਮਹੀਨੇ ਕਿਹੜਾ ਲਾਵੇ ਤੇਰੇ ਹੈ?
ਹੋਰ ਸਾਡੀਆਂ ਤਾਂ ਮੁਰਗੀਆਂ ਖਾ ਗਈ।
ਮੁਰਗੀਆਂ ਖਾ ਗਈ ਤੂੰ, ਤੇਰਾ ਤਾਂ ਨੀ ਬੱਬਰ ਭਰਿਆ।
ਕਿਹੜੇ ਕੰਜਰ ਦੀ ਮੁਰਗੀ ਖਾਈ ਆ, ਉਹ ਬਦਨਾਮ ਕਰਕੇ ਰੱਖਿਆ ਹੋਇਆ।
ਨਾਲੇ ਮੁਰਗੀਆਂ, ਨਾਲੇ ਤਾਂ ਚੋਰੀਆਂ ਮੁਰਗੀਆਂ ਖਾ ਗਈ ਸਾਡੀਆਂ।
ਸੱਗੂ ਵਾਲੇ ਦਾ ਚਿਕਨ ਖਾਂਦੀ ਹੈ।
ਹਾਂ, ਹਜੇ ਉੱਤੋਂ ਕਹਿੰਦੀ ਐ ਮੈਨੂੰ ਦਵਾਈ ਦਵਾ ਕੇ ਲਿਆਓ।
ਹੋਰ
ਕਿਹੜੀਆਂ ਮੁਰਗੀਆਂ ਖਾਧੀਆਂ ਤੇਰੀਆਂ?
ਤੈਨੂੰ ਮਾਰੂੰਗਾ ਕੰਨ ਤੇ, ਸਾਰਾ ਤਾਂ ਫਾਰਮ ਵਿਹਲਾ ਕਰਤਾ।
ਇੱਕ ਤਾਂ ਮੈਂ ਮਾਰਤੀ, ਦੋ ਰਹਿ ਗਈਆਂ।
ਹਾਂ।
ਲੈ ਜੱਸੀ ਬਣਾਈ।
ओ my God, अब मैं बोलूंगा, पानी के नीचे बोलूंगा मैं, चट्टानों के बीच तरफ मैं बोलूंगा।
ਪੰਜ ਵੀਡੀਓ ਤੇ ਬੰਦ ਪਈ। ਚੱਲ।
कैसे हो मेरी आवाज गूंजेगी चट्टानों में। पानी का बहाव बहुत ज्यादा है, अभी मैं नीचे जा रहा हूँ,
ਅਰੇ ਦੂਆ ਫੋੜੇ ਪੈਣਗੇ ਘੰਟਾ।
अभी जा रहा हूँ ना नीचे। चलो, अगर जिंदा बचा साथियों तो फिर मिलेंगे, नहीं तो ऐसे शार्क मछलियों को सलाम करते रहना, मैं उसी के किसी के पेट में हूँ। वाहेगुरु।
ਮਛਲੀ ਬਣ ਕੇ ਕੈਸੇ ਉਹਦਾ ਕਿਹਾ ਕੈਸੇ ਉਹ ਕਹੀ ਨਹੀਂ।
हाँ, पानी ने मुझे अपने पंजों में झटक लिया, जिससे मुझे बोला नहीं गया। My God, अब दोबारा कोशिश करेंगे, देखते हैं।
ਮੈਂ ਕਿਤੇ ਬੋਲੀ ਜਾਂਦਾ ਵਿੱਚ ਕੁਛ।
अब दोबारा बोलेंगे।
हमारा कैमरा भी खराब हो सकता है।
ओ my God,
ਲੈ ਲਾਂਗੇ ਕੈਮਰਾ ਤਾਂ।
अब देखते हैं दोबारा। 2 मिनट मुझे सांस लेने दो।
2 ਸਾਲ ਹੋਰ ਮਿਹਨਤ ਕਰ ਲੂਏ।
हाँ, कैसा लग रहा है? अच्छा, ओ my God,
ਤੂੰ ਦੇਖ ਕੈਸਾ ਲੱਗ ਰਿਹਾ, ਸਾਨੂੰ ਤਾਂ ਵਧੀਆ।
ਵੀਡੀਓ ਕੱਟ ਕੇ। ਲੈ ਵੀ ਮਿੱਤਰੋ, ਆਏ ਨੇ ਅੱਜ ਚਾਰ ਪਵਾਉਣ ਸਾਰੇ ਯਾਰ ਦੋਸਤ ਮੇਰੇ ਆਹ ਨੇ। ਕੈਸੇ ਹੋ?
ਵਧੀਆ ਵਧੀਆ।
ਗਗਨ, ਉਦੇ, ਸੇਠ, ਨਾਮ ਦੱਸ।
ਮਹਿਕ।
ਮਹਿਕਪ੍ਰੀਤ ਆਤੀ ਮੇਰੀ ਮਹਿਕ ਜਾਣ ਹੈ।
ਸਾਹਿਬ।
ਸਾਹਿਬਪ੍ਰੀਤ, ਇਹ ਵੀ ਮੰਦਾ ਗੁੱਡਾ ਆਪਣਾ। ਮਿੱਕੀ ਮਾਊਸ ਬੈਠਾ, ਕੈਸੀ ਹੋ?
ਠੀਕ ਹੈ।
ਇਹ ਸਾਰੇ ਅੱਜ ਚਾਰ ਪਾ ਰਹੇ ਨੇ ਉਰੇ ਮਿਰਜ਼ਾਪੁਰ। ਇਹ ਆ ਚੱਲਦਾ ਟਰੈਕਟਰ ਇਹਨਾਂ ਦਾ, ਆ ਬੈਠਾ ਹੈੱਡ ਸਾਡਾ, ਇਹਦੇ ਹੱਥ ਹੈ ਸਾਰਾ ਚਾਰ ਦੀ ਡੋਰ। ਹੁਣ ਵਧੀਆ ਘਟੀਆ ਆ ਜਾਨੀ ਆ ਰਿਹਾ ਇਧਰੋਂ। ਮੌਸਮ ਵੀ ਬਹੁਤ ਸੁਹਾਣਾ ਹੈ ਅੱਜ, ਰੋਮਾਂਚਕ ਹੈ। ਹੈ
ਕੁੜੀਆਂ ਲਈ ਸੁਣ ਕੇ।
ਤੋੜ ਲਿਆ ਕੁੱਕੜੀਆਂ ਜਿੰਨੀਆਂ ਮਰਜ਼ੀ।
ਆਇਆ ਆਇਆ ਉਧਰ ਲਈ ਆਇਆ। ਤੁਹਾਡੀ ਰੇੜੀ ਧਰਨੇ ਨੇ ਕਿਹਾਗਾ ਯਾਰ, ਜਵਾਕ ਖਾ ਲੈਣਗੇ ਭੈਣ ਦੀ ਡਾਂਗ ਨੇ।
ਓਏ ਵਗ ਜੋ, ਵਗ ਜਾ, ਵਗ ਜਾ।
ਬੱਕੀ ਦਾ ਵਗ ਜੂ। ਗਏ ਖੁੱਲੀ ਚੱਕੀ, ਆ ਜਾ ਓਏ।
ਜਾ ਵਗ ਜਾ। ਤੋੜ ਲਿਓ, ਤੋੜ ਲਿਓ।
ਉਹ ਵੀ ਬੰਤ ਪ੍ਰਧਾਨ ਨਾਲ ਲੱਗੀ ਸ਼ਰਤ, ਕਹਿੰਦਾ ਮੈਂ ਆਹ ਮੱਕੀ ਵਿੱਚ ਦੀ ਭੱਜ ਕੇ ਲੰਘੂ, ਪਰਲੇ ਪਾਸੇ ਲੰਘਣਾ। ਦੇਖੋ
ਐਂ ਕਰ, ਮੋਟਰਸਾਈਕਲ ਮੋੜ ਕੇ ਖੜਾ ਇਹਦੇ ਚੱਕ ਲੈ ਜਾਣਾ ਪਊਗਾ। ਹੈ ਓਏ, ਮੋਟਰਸਾਈਕਲ ਮੋੜ ਕੇ ਖੜਾ ਵਾਲਾ, ਚੱਕ ਲੈ ਜਾਣਾ ਪਊ।
ਹੈ ਹਾਲ ਕੋਈ ਨਾ, ਦੇਖਦੇ।
ਡਾਕਟਰ ਉਰੀ ਫੋਨ ਕਰ ਲੈ ਪਹਿਲਾਂ ਹੀ।
ਭੱਜ ਕੇ ਲੰਘਣਾ ਪਊ ਕਹਿੰਦੇ।
ਲੈ ਐਦਾ ਭੈਣ ਦੀ ਜੌਂਸਣਾ।
ਹੈਂ?
ਖੜ ਜਾਓ। 1 4 1 2 3 पे भागूंगा। 180 की स्पीड प्रति घंटा, 180 की स्पीड पे भागूंगा। आप
ਸ਼ਰਤ ਲੱਗ ਗਈ।
मैंने वो जंगल पार करना है सामने वाला है। ਮੇਰੇ ਨਾਲ ਭੱਜਣਾ, ਮੈਂ ਉਹ ਜੰਗਲ ਪਾਰ ਕਰਨਾ ਵੀਰੇ।
ਸ਼ਰਤ ਕੋਈ ਬਾਹਲੀ ਵੱਡੀ ਨਹੀਂ, ਠੰਡੇ ਦੀ ਸ਼ਰਤ ਹੈ। ਬਾਹਲੀ ਮਹਿੰਗੀ ਨਹੀਂ ਲਾਉਂਦੇ ਹੁੰਦੇ ਸ਼ਰਤ ਅਸੀਂ। ਚੱਲ। ਕੀ ਹੋ ਗਿਆ? ਇਹਦਾ ਥੋੜੀ ਦੂਰੀ ਗਿਆ। ਚੱਕ ਕੇ ਲਿਆਓ ਗਾਮੇ। ਲੈ ਮੈਨੂੰ ਫੜਾ ਫੋਨ ਗਾਮੇ, ਮੈਨੂੰ ਫੜਾ ਜਾ ਫੋਨ, ਤੁਸੀਂ ਚੱਕ ਕੇ ਲਿਆਓ। ਇਹਦਾ ਮੈਨੂੰ ਲੱਗਦਾ ਪਲਾਂਗੀ ਦੋ ਗਿਆ। ਇਹਦਾ ਪਲਾਂਗੀ ਦੋ ਗਿਆ।
ਉਹ ਲੱਤ ਗਈ।
ਚੱਕ ਕੇ
ਖੜ ਜਾ, ਲੱਤ ਉਹ ਖੜ ਜਾ।
ਕੀ ਹੋ ਗਿਆ ਬੰਦਾ? ਕੇ ਕੱਟੋ ਉਹਨੂੰ।
ਉਹ ਖੜ ਜਾ ਯਾਰ।
ਖੜ ਜਾ, ਸੱਟ ਵੱਜ ਰਹੀ ਆ।
ਬੰਦਾ ਮਾਰਿਆ ਗਿਆ। ਓਏ ਲੱਤ ਗਈ। ਉਹ ਨਾਲ ਫੇਰ ਲਵਾਈ ਪਹਿਲਾਂ ਬੰਦਾ ਚਕਾ ਕੇ।
ਲੱਤ ਗਈ।
ਮਾਰਿਆ ਗਿਆ ਉਹ ਬੰਦਾ, ਮਾਰਿਆ ਗਿਆ।
ਚੱਕੋ ਚੱਕੋ।
ਬੱਲਾ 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 ਬੱਲਾ।
ਇਹਦਾ ਪਲਾਂਗੀ ਦੋ ਗਿਆ।
ਓਏ ਉਹ ਲੱਤ ਗਈ।
ਚੱਕ ਕੇ ਲੱਤ ਬੰਤ।
ਖੜ ਜਾ, ਉਹ ਖੜ ਜਾ,
ਕੀ ਹੋ ਗਿਆ ਬੰਤ?
ਘੜੀਸ ਕੇ ਕੱਢੋ ਉਹਨੂੰ,
ਉਹ ਖੜ ਜਾ ਯਾਰ।
ਬੰਤ, ਕੀ ਹੋ ਗਿਆ?
ਘੜੀਸ ਕੇ ਕੱਢੋ।
ਓਏ
ਬੰਦਾ ਮਾਰਿਆ ਗਿਆ ਓਏ।
ਲੱਤ ਗਈ।
ਉਹ ਡਾਲ ਫੇਰ ਲਵਾਈ ਪਹਿਲਾਂ ਬੰਦਾ
ਖੜਾ
ਲੱਤ ਗਈ।
ਚਕਾ ਕੇ।
ਕਰ ਲੈ, ਖੜਾ ਕਰ।
ਲੱਤ ਗਈ।
ਓ ਓ ਭਾਈ।
ਓਹੋ ਭਾਈ।
ਸ਼ੂਟਰ ਦੌਰਾਨ ਹਾਦਸਾ ਵਾਪਰਿਆ।
ਉਹ ਮਰ ਗਿਆ ਓਏ।
ਠੀਕ ਆ ਬਈ?
ਹੈ?
ਠੀਕ ਆ ਹੈ? ਬੌਂਦਲ ਗਿਆ ਓਏ।
ਇਹਦਾ ਯਾਦਾਸ਼ਤ ਵਗ ਗਈ।
ਹੈ?
ਯਾਦਾਸ਼ਤ ਵਗ ਗਈ।
ਪਾਣੀ ਪੂਣੀ ਪਾਓ ਸਿਰ ਤੇ ਦੇ।
ਕਿੱਥੋਂ ਆਇਆ ਸੀ ਮੈਂ?
ਮੈਂ ਲੱਗਦਾ ਯਾਦਾਸ਼ਤ ਵਗ ਗਈ।
ਹੈਂ?
ਕੌਣ ਆ ਤੂੰ? ਕੌਣ ਆ?
ਪਾਣੀ ਪੂਣੀ ਪਾਓ ਸਿਰ ਤੇ ਦੇ ਓਏ।
ਕਿੱਥੋਂ ਆਇਆ ਮੈਂ?
ਓ ਬਈ, ਹੈਲੋ।
ਪਿੰਡ ਕਿਹੜਾ ਹੈ?
ਪਿੰਡ ਕਿਹੜਾ ਬਈ ਤੇਰਾ?
ਲੱਤ ਗਈ।
ਲੱਤ ਗਈ।
ਪੂਰੀ ਆ ਲੱਤ, ਕਿਤੇ ਨਹੀਂ ਗਈ।
ਨਾਲ ਤਾਂ ਹੈਗੀ ਆ, ਕਿੱਧਰ ਗਈ ਆ?
ਹੈ?
ਨਾਲ ਤਾਂ ਹੈਗੀ ਆ। ਤੋਰ ਕੇ, ਤੋਰ ਕੇ ਦੇਖੋ ਮਾੜਾ, ਤੋਰਾ ਦੇਖੋ।
ਹਿਲਾ ਕੇ ਦੇਖੋ। ਟੁੱਟ ਗਈ ਬਾਈ, ਇਹ ਤਾਂ ਟੁੱਟ ਗਈ।
ਹੈ?
ਟੁੱਟ ਗਈ, ਟੁੱਟ ਗਈ।
ਟੁੱਟ ਗਈ।
ਹੈ? ਫੈਵੀਕਵਿੱਕ ਪਿਆ ਉੱਥੇ?
ਬੜੀ ਸਪੀਡ ਬਾਹਲੀ ਸੀ ਯਾਰ।
ਕਿੰਨੀ ਕੁ ਸਪੀਡ ਸੀ?
135 ਦੀ ਸਪੀਡ।
ਬੱਲਾ ਬੱਲਾ।
135।
ਯਾਰ, ਹੱਸੋ ਨਾ ਯਾਰ।
ਹੈ? ਅੱਧੀ ਮੱਕੀ ਪਾਰ ਕਰ ਗਿਆ ਓਏ।
ਮੀਟਰ ਕਿੱਥੇ ਲੱਗਿਆ ਹੋਇਆ ਤੇਰੇ?
ਉਹਦਾ ਟਾਈਮਿੰਗ, ਉਹਦਾ ਵੀਡੀਓ 'ਚ ਟਾਈਮਿੰਗ ਦਾ ਪਤਾ ਲੱਗੂਗਾ, ਹੱਸੋ ਨਾ।
ਕਰਦਾ ਨਾਮ ਦੇ ਥਾਪੀ ਦੇ ਦੇ ਹੁਣ, ਥਾਪੀ ਦੇ ਦੇ।
ਟੈਗ ਲਾ ਦੇ, ਸਟਾਰ ਲਾ ਦੇ।
ਸਟਾਰ ਲਾ ਦੇ ਮੋਢੇ ਤੇ। ਚੌੜੇ ਕਰਕੇ ਲਾ।
ਸਟਾਰ ਲਾ ਦੇ।
135 ਦੀ ਸਪੀਡ ਤੀ।
ਇੰਡੀਆ 'ਚ ਪਹਿਲਾ ਬੰਦਾ ਜਿਹੜਾ 135 ਦੀ ਸਪੀਡ ਤੇ ਐਮਾਜ਼ੋਨ ਦਾ ਜੰਗਲ ਪਾਰ ਕਰ ਰਿਹਾ ਸੀ।
ਬਈ ਟਾਲੀਆਂ ਟੂਲੀਆਂ ਮਤਲਬ ਐ ਡਿੱਗ ਗਈਆਂ।
ਤੋੜਤੀਆਂ ਭਾਈ ਇਹਦਾ।
4 ਕਿਲੋਮੀਟਰ ਦੂਰ ਤੱਕ ਦੇ ਦਰਖਤ ਸਾਰੇ ਟੁੱਟ ਗਏ ਨੇ। ਉਹ ਕਾਲੇ ਜਿਹੇ ਬਾਂਦਰ ਨਹੀਂ ਹੁੰਦੇ?
ਹਾਂ।
ਸਿੰਗ ਚੰਗਾੜੀ ਪੈਂਦਾ ਸੀ ਉਹਨਾਂ ਦਾ।
ਉਹ ਮਰ ਗਏ ਕਹਿੰਦੇ 50 60 ਤਾਂ।
ਬਹੁਤ ਮਰੇ ਨੇ।
50 60।
ਜਾਨਵਰਾਂ ਦਾ ਬਹੁਤ ਨੁਕਸਾਨ ਹੋਇਆ ਜੰਗਲ 'ਚ। ਤੇ ਮੈਂ ਮਾਫੀ ਚਾਹੁੰਦਾ ਜੰਗਲ ਵਿਭਾਗ ਤੋਂ ਵੀ ਜੋ ਵੀ ਮੇਰੇ ਤੋਂ ਵੀ ਉਹ ਹੋਇਆ ਜੰਗਲ ਦੇ ਵਿੱਚ, ਉਹ ਚੀਜ਼ ਦੀ ਮੈਂ ਮਾਫੀ ਚਾਹੁੰਦਾ।
ਮੈਂ ਡਾਲ ਮਿੱਤਾ
ਉਹ ਉੱਥੇ ਤਾਂ ਹੁਣ ਨਕਸ਼ਾ ਵੱਲੋਂ ਤਾਂ ਇਹ ਦੇਖਿਆ ਗਿਆ ਵੀ ਉੱਥੇ ਕੋਈ ਜਹਾਜ਼ ਕ੍ਰੈਸ਼ ਹੋਇਆ ਜਿੱਥੇ ਮੈਂ ਡਿੱਗਿਆ। ਮੈਨੂੰ ਲੱਗਦਾ 40 ਫੁੱਟ ਥੱਲੇ ਮੇਰੀਆਂ ਲੱਤਾਂ ਵਗ ਗਈਆਂ ਸੀ ਮਿੱਟੀ 'ਚ।
ਬੜਾ ਦੂਰ ਤੱਕ ਹੋਇਆ।
ਤਾਂ ਮੈਂ ਅੱਜ ਪਹਿਲਾ ਇਨਸਾਨ ਆ ਇੰਡੀਆ ਦਾ।
ਇਹ ਬਈ ਪਹਿਲੇ ਜਨਮ ਚ ਡਾਇਨਾਸੌਰ ਵੀ ਸੀ।
ਤੋਂ
ਅੱਗ ਮਾਰਦਾ ਰਿਹਾ ਮੂੰਹ ਚੋਂ ਇਹ।
ਵੈਰੀ ਗੁੱਡ। ਮੈਂ ਆਪਦੀ ਕਾਮਯਾਬੀ ਨੂੰ ਹਾਸਲ ਕੀਤਾ ਤਾਂ ਮੈਂ ਸਾਡੇ ਪਿੰਡ ਦੇ ਸਰਪੰਚ ਦਾ ਵੀ ਬਹੁਤ ਬਹੁਤ
ਚੱਲ ਆ ਜਾ, ਠੰਡਾ ਪਿਆ
ਚੱਲ ਆ ਜਾ, ਠੰਡਾ ਹਾਰ ਗਿਆ ਤੂੰ, ਆ ਜਾ।
ਤਾਂ ਹੀ ਕੱਲ ਗੋਲ ਗੋਲ ਜਿਹੀ ਕਰੀ ਜਾਂਦਾ।
ਗਾਰੇ ਚ ਨਾ ਮੱਧੀ ਇਹਨੂੰ।
ਨਹੀਂ ਯਾਰ, ਮੈਂ ਤਾਂ
ਕਹਿੰਦਾ ਠੰਡਾ।
ਹੈ ਤੇਜ਼ ਸੀ।
ਚੱਲ ਆ ਜਾ।
ਠੰਡਾ ਤਾਂ ਪਿਆ ਦੇਗਾ ਹੁਣ, ਹੈ?
ਜਿੱਤ ਲਿਆ ਬਈ ਠੰਡਾ ਅਸੀਂ ਦੋ, ਮਤਲਬ 2 ਲੀਟਰ ਦੀ ਬੋਤਲ ਜਿੱਤ ਚੁੱਕੇ ਹਾਂ।